ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅੰਮ੍ਰਿਤ ਵੇਲੇ ਮੈਂ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਗਿਆ ਸੀ ਤੇ ਉਦੋਂ ਬਾਅਦ ਮੈਂ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ 90000 ਸ਼੍ਰੀ ਕਾਲਤਕ ਸਾਹਿਬ ਜੀ ਨੂੰ ਅ ਰੁਟੀਨ ਦੇ ਵਿੱਚ ਮੈਂ ਜਦੋਂ ਵੀ ਆਵਾਂ ਅਸੀਂ ਇੱਕ ਦੂਸਰੇ ਦੇ ਰੂਬਰੂ ਹੁੰਦੇ ਕਦੇ ਉਹ ਮੇਰੇ ਕੋਲ ਆ ਜਾਂਦੇ ਜਾਂ ਮੈਂ ਉਹਨਾਂ ਕੋਲ ਚੱਲ ਜਾਂਦਾ आज सवेरे ਵੀ ਉਸ ਰੁਟੀਨ ਮੀਟਿੰਗ ਦੇ ਵਿੱਚ ਮੈਂ ਸਿੰਘ ਸਾਹਿਬ ਨੂੰ ਮਿਲਿਆ ਸੀ ਕਿਉਂਕਿ ਸਿੰਘ ਸਾਹਿਬ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ ਉੱਥੇ ਨਾਲ ਦੀ ਨਾਲ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਵੀ ਨੇ ਤੇ ਸਾਡੀਆਂ ਮੀਟਿੰਗਾਂ ਇਹ ਅਕਸਰ ਹੀ ਸੈਕਟਰੀਏਟ ਤੇ ਵੀ ਤੇ ਸਿੰਘ ਸਾਹਿਬ ਦੀ ਰਹਿਇਸ਼ ਤੇ ਵੀ ਹੋ ਜਾਂਦੀ ਕਈ ਵਾਰੀ ਮੇਰੀ ਰਹਿਇਸ਼ ਤੇ ਵੀ ਇੱਥੇ ਸਿੰਘ ਸਾਹਿਬ ਆ ਜਾਂਦੇ ਆ ਤੋ ਕੁਝ মিডিਆ ਵੱਲੋਂ ਇਹਦੀਆਂ ਕਿਆਸ ਰਾਈਆਂ ਜਿਹੜੀਆਂ ਆਪਣੇ ਢੰਗ ਨਾਲ ਲਾਈਆਂ ਜਾ ਰਹੀਆਂ ਇਹ ਕਿਆਸ ਰਾਈਆਂ ਸਾਰੀਆਂ ਜਿਹੜੀਆਂ ਇਹਨਾਂ ਨੂੰ ਮੈਂ ਰੂਲ ਆਊਟ ਕਰ ਦਾਂ ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜੇਲੇ ਕੋਈ ਮੀਟਿੰਗ ਹੁੰਦੀ ਆ ਉਹਨੂੰ ਜੇਲੇ ਕੋਈ ਰੰਗਤ ਦਿੰਨੇ ਆ ਉਹ ਤੋਂ ਪਹਿਲਾਂ ਸਪਸ਼ਟੀਕਰਨ ਉਹਦਾ ਲੈ ਲਿਆ ਕਰੋ ਜਰੂਰ ਸੋ ਇਹ ਮੇਰੀ ਜਿਹੜੀ ਮੀਟਿੰਗ ਸੀ ਇਹ ਰੁਟੀਨ ਦੀ ਮੀਟਿੰਗ ਸੀ ਤੇ ਅੱਜ ਨਹੀਂ ਅਕਸਰ ਮੈਂ ਜੇ ਕੱਲ ਨੂੰ ਵੀ ਆਉਂਗਾ ਫੇਰ ਵੀ ਮੀਟਿੰਗ ਮੈਂ ਕਰਦਾ ਹਾਂ ਜੇ ਖੋਰ ਕੁ ਮਥਲੇ ਉਹਦੇ ਤਾਂ ਵੀ ਅਸੀਂ ਬੈਠ ਕੇ ਬੈਠ ਕੇ ਡਿਸਕਸ ਕਰਨੇ ਹੁੰਦੇ ਕਿਉਂਕਿ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦਾ ਅੰਦਰਲਾ ਪ੍ਰਬੰਧ ਜਿਹੜਾ ਆ ਉਹ ਸਿੰਘ ਸਾਹਿਬ ਆਪ ਦੇਖਦੇ ਆ ਜਿਹੜਾ ਬਾਹਰਲਾ ਪ੍ਰਬੰਧ ਸਾਡਾ ਉਹ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਖਦੀ ਆ ਸੋ ਉਹਦੇ ਵਿੱਚ ਕਈ ਵਾਰੀ ਐਡਮਿਨਿਸਟ੍ਰੇਟਿਵ ਜਿਹੜੀਆਂ ਆ ਉਹ ਪ੍ਰੋਬਲਮ ਹੁੰਦੀਆਂ ਉਹ ਡਿਸਕਸ ਕਰਦੇ ਆ ਕਈ ਵਾਰੀ ਧਰਮ ਪ੍ਰਚਾਰ ਦੇ ਨਾਲ ਸੰਬੰਧਿਤ ਆਉਂਦੀਆਂ ਉਹ ਡਿਸਕਸ ਕਰਦੇ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਰੁਟੀਨ ਮੀਟਿੰਗਾਂ ਦੇ ਵਿੱਚ ਕਿ ਆਸਰਾਂੀਆਂ ਲਾ ਕੇ ਕਿਸੇ ਟੰਗ ਦੇ ਨਾਲ ਆਪਣੇ ਸ਼ਬਦੀ ਅਰਥ ਨਾ ਕਰਿਆ ਕਰੋ ਤੋਂ ਪਹਿਲਾਂ ਡਿਸਕਸ ਕਰ ਡਿਸਕਸ ਨਹੀਂ ਕਰਨਾ ਪੁੱਛ ਲਿਆ ਕਰੋ ਕੋਈ ਸਾਡ ਨੂੰ ਮੈਨੂੰ ਪੁੱਛ ਲੈਂਦੇ ਜਾਂ ਸਿੰਘ ਸਾਹਿਬ ਨੂੰ ਪੁੱਛ ਲਓ ਪਈ ਜਿਹੜੀ ਮੀਟਿੰਗ ਆ ਇਹ ਕਾਦੇ ਸਬੰਧ ਦੇ ਵਿੱਚ ਆ ਸੋ ਮੈਂ ਮੀਡੀਆ ਨੂੰ ਨਿਮਰਤਾ ਸਹਿਤ ਬੇਨਤੀ ਵੀ ਕਰਦਾ ਕਿ ਸਾਡਾ ਇਹ ਰੋਜ਼ ਦਾ ਕਾਰਮ ਕਾਰਜ ਆ ਸਾਰਿਆਂ ਸਿੰਘ ਸਾਹਿਬਾਂ ਨੂੰ ਮੈਂ ਤਾਂ ਮਿਲਦਾ ਤੇ ਇਹ ਪਾਰਟ ਆਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਡਮਿਨਿਸਟ੍ਰੇਟਿਵ ਜੌਬ ਆ ਸਿੰਘ ਸਾਹਿਬ ਗਾਨੀ ਸੁਲਤਾਨ ਜੀੋਂ ਆਉਂਦੇ ਉਹਨਾਂ ਨਾਲ ਵੀ ਬੈਠ ਕੇ ਇੱਕ ਵਾਰੀ ਮੀਟਿੰਗ ਹੁੰਦੀ ਆ ਉਥੇ ਤੱਕ ਕੇਸ ਗੱਲ ਸਾਬ ਤੇ ਮੈਂ ਜਾਣਿਆ ਸੋ ਇਸ ਕਰਕੇ ਇਹ ਕੋਈ ਵੀ ਕਿਸ ਅਸਰਾਹੀ ਲੌਂਗ ਤੋਂ ਪਹਿਲਾਂ ਬਿਹਤਰ ਹੋਊਗਾ ਵੀ ਆਪਾਂ ਉਹਦਾ ਕੁਝ ਪਾਸਟ ਕਰਦੇ ਕਨਸਰਨ ਕੋਲੋਂ ਲੈ ਲਿਆ ਕਰੀਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਮਰਤਵੇਲੇ ਮੈਂ 사ਚਕੰਡ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਗਿਆ ਸੀ ਤੇ ਉਦੋਂ ਬਾਅਦ ਮੈਂ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਜਨਜਾਦਾ ਸ਼੍ਰੀ ਕਾਲਤਕ ਸਾਹਿਬ ਜੀ ਨੂੰ ਅ ਰੁਟੀਨ ਦੇ ਵਿੱਚ ਮੈਂ ਜਦੋਂ ਵੀ ਆਵਾਂ ਅਸੀਂ ਇੱਕ ਦੂਸਰੇ ਦੇ ਰੂਬਰੂ ਹੁੰਦੇ ਕਦੇ ਉਹ ਮੇਰੇ ਕੋਲ ਆ ਜਾਂਦੇ ਜਾਂ ਮੈਂ ਉਹਨਾਂ ਕੋਲ ਚੱਲ ਜਾਂਦਾ ਅੱਜ ਸਵੇਰੇ ਵੀ ਉਸ ਰੁਟੀਨ ਮੀਟਿੰਗ ਦੇ ਵਿੱਚ ਮੈਂ ਸਿੰਘ ਸਾਹਿਬ ਨੂੰ ਮਿਲਿਆ ਸੀ ਕਿਉਂਕਿ ਸਿੰਘ ਸਾਹਿਬ ਜਿੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਆ ਉੱਥੇ ਨਾਲ ਦੀ ਨਾਲ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਵੀ ਆ ਤੇ ਸਾਡੀਆਂ ਮੀਟਿੰਗਾਂ ਇਹ ਅਕਸਰ ਹੀ ਸੈਕਟਰੀਏਟ ਤੇ ਵੀ ਤੇ ਸਿੰਘ ਸਾਹਿਬ ਦੀ ਰਹਿਸਤੇ ਵੀ ਹੋ ਜਾਂਦੀ ਕਈ ਵਾਰੀ ਮੇਰੀ ਰਹਿਸਤੇ ਵੀ ਇੱਥੇ ਸਿੰਘ ਸਾਹਿਬ ਆ ਜਾਂਦੇ ਆ ਸੋ ਕੁਝ মিডিਆ ਵੱਲੋਂ ਇਹਦੀਆਂ ਕਿਆਸ ਰਾਈਆਂ ਜਿਹੜੀਆਂ ਆਪਣੇ ਢੰਗ ਨਾਲ ਲਾਈਆਂ ਜਾ ਰਹੀਆਂ ਆ ਇਹ ਕਿਆਸਰਾਈਆਂ ਸਾਰੀਆਂ ਜਿਹੜੀਆਂ ਇਹਨਾਂ ਨੂੰ ਮੈਂ ਰੂਲ ਆਊਟ ਕਰ ਦਾਂ ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਜਿੱਥੇ ਕੋਈ ਮੀਟਿੰਗ ਹੁੰਦੀ ਆ ਉਹਨੂੰ ਜਿੱਥੇ ਕੋਈ ਰੰਗਤ ਦਿੰਨੇ ਆ ਉਹ ਤੋਂ ਪਹਿਲਾਂ ਸਪਸ਼ਟਿਕਰਨ ਉਹਦਾ ਲੈ ਲਿਆ ਕਰੋ ਜਰੂਰ ਸੋ ਇਹ ਮੇਰੀ ਜਿਹੜੀ ਮੀਟਿੰਗ ਸੀ ਇਹ ਰੁਟੀਨ ਦੀ ਮੀਟਿੰਗ ਸੀ ਤੇ ਅੱਜ ਨਹੀਂ ਅਕਸਰ ਮੈਂ ਜਿੱ ਕੱਲ ਨੂੰ ਵੀ ਆਉਂਗਾ ਫੇਰ ਵੀ ਮੀਟਿੰਗ ਮੈਂ ਕਰਦਾ ਹਾਂ ਜੇ ਖੋਰ ਤੋਂ ਮਤਲਬ ਉਹਦੇ ਤਾਂ ਵੀ ਅਸੀਂ ਬੈਠ ਕੇ ਡਿਸਕਸ ਕਰਨੇ ਹੁੰਦੇ ਕਿਉਂਕਿ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦਾ ਅੰਦਰਲਾ ਪ੍ਰਬੰਧ ਜਿਹੜਾ ਆ ਉਹ ਸਿੰਘ ਸਾਹਿਬ ਆਪ ਦੇਖਦੇ ਆ ਜਿਹੜਾ ਬਾਹਰਲਾ ਪ੍ਰਬੰਧ ਸਾਡਾ ਉਹ ਸਾਰਾ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇਖਦੀ ਆ ਸੋ ਉਹਦੇ ਵਿੱਚ ਕਈ ਵਾਰੀ ਐਡਮਿਨਿਸਟ੍ਰੇਟਿਵ ਜਿਹੜੀਆਂ ਆ ਉਹ ਪ੍ਰੋਬਲਮ ਹੁੰਦੀਆਂ ਉਹ ਡਿਸਕਸ ਕਰਦੇ ਆ ਕਈ ਵਾਰੀ ਧਰਮ ਪ੍ਰਚਾਰ ਦੇ ਨਾਲ ਸੰਬੰਧਿਤ ਆਉਂਦੀਆਂ ਉਹ ਡਿਸਕਸ ਕਰਦੇ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਰੁਟੀਨ ਮੀਟਿੰਗਾਂ ਦੇ ਵਿੱਚ ਕਿ ਆਸਰਾਂੀਆਂ ਲਾ ਕੇ ਕਿਸੇ ਟੰਗ ਦੇ ਨਾਲ ਆਪਣੇ ਸ਼ਬਦੀ ਆਰਥਨਾ ਕਰਿਆ ਕਰੋ ਤੋਂ ਪਹਿਲਾਂ ਉੰਡਸ ਕਾਸ ਕਰ ਦਸ ਕਾਸ ਨੇ ਕਰਨਾ ਪੁੱਛ ਲਿਆ ਕਰੋ ਕੋ ਸੰਨ ਮੈਨੂੰ ਪੁੱਛ ਲੈਂਦੇ ਜਾਂ ਸਿੰਘ ਸਾਹਿਬ ਨੂੰ ਪੁੱਛ ਲਓ ਪੇ ਜਿਹੜੀ ਮੀਟਿੰਗ ਆ ਇਹ ਕਾਦੇ ਸੰਬੰਧ ਦੇ ਵਿੱਚ ਆ ਸੋ ਮੈਂ ਮੀਡੀਆ ਨੂੰ ਨਮਰਤਾ ਸਹਿਤ ਬੇਨਤੀ ਵੀ ਕਰਦਾ ਕਿ ਸਾਡਾ ਇਹ ਰੋਜ਼ ਦਾ ਕਾਰਮ ਕਾਰਜ ਆ ਸਾਰਿਆਂ ਸਿੰਘ ਸਾਹਿਬਾਂ ਨੂੰ ਮੈਂ ਤਾਂ ਮਿਲਦਾ ਤੇ ਇਹ ਪਾਰਟ ਆਫ ਸ਼ਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਐਡਮਿਨਿਸਟ੍ਰੇਟਿਵ ਜੌਬ ਆ ਸਿੰਘ ਸਾਹਿਬ ਜਿਹਨੀਆਂ ਸੁਲਤਾਨ ਤੋਂ ਆਉਂਦੇ ਉਹਨਾਂ ਨਾਲ ਵੀ ਬੈਠ ਕੇ ਇੱਕ ਵਾਰੀ ਮੀਟਿੰਗ ਹੁੰਦੀ ਆ ਉਥੇ ਤੱਕ ਕੇਸ ਕਰ ਸਾਹਿਬ ਤੋਂ ਮੈਂ ਜਾਣਨਾ ਹੈ ਸੋ ਇਸ ਕਰਕੇ ਇਹ ਕੋਈ ਵੀ ਕਿਸ ਆਸਰਾ ਹੀ ਲਾਉਣ ਤੋਂ ਪਹਿਲਾਂ ਬਿਹਤਰ ਹੋਊਗਾ ਵੀ ਆਪਾਂ ਉਹਦਾ ਕੁਝ ਪਾਇਸਟੀ ਕਰ ਲਈਏ ਕਿਸਨਾਂ ਦੇ ਕੋਲੋਂ ਲੈ ਲਿਆ ਕਰੀਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ